ਹਾਂਜੀ ਦੋਸਤੋ, tarsem jassar ਨੇ ਲਾਈਵ ਆ ਕੇ ਹੜ੍ਹਾਂ ਦੀ ਮਾਰ ਦੇ ਉੱਪਰ ਕੀਤੀ ਗੱਲ ਤੇ ਕਿਹਾ, Punjab ਸਾਡਾ ਪਿਓ ਹੈ ਤੇ ਸਾਡਾ ਫਰਜ਼ ਬਣਦਾ ਹੈ ਆਪਣੇ ਪਿਓ ਨੂੰ ਸਾਂਭਣਾ ਤੇ ਪਿਓ ਦੀ ਪੱਗ ਨੂੰ ਸਵਾਰਨਾ। ਸੋ ਇਸ ਵੀਡੀਓ ਦੇ ਵਿੱਚ tarsem jassar ਨੇ ਬਹੁਤ ਸਾਰੀਆਂ ਐਗਜ਼ੈਂਪਲਾਂ ਦਿੱਤੀਆਂ ਨੇ ਤੇ ਕਿਹਾ ਹੈ, Punjab ਸਾਡੀ ਇੱਕ ਬਹੁਤ ਵੱਡੀ ਐਗਜ਼ੈਂਪਲ ਹੈ, ਉਸ ਨੂੰ ਅਸੀਂ ਸਾਂਭਣਾ ਹੈ ਤੇ ਜੋ ਵੀ ਸਾਡਾ ਹੁਣ ਬਰਬਾਦੀ ਹੋਈ ਹੈ, ਅਸੀਂ ਕਿਸੇ ਨੂੰ ਪਤਾ ਤੱਕ ਨਹੀਂ ਲੱਗਣ ਦੇਣਾ ਕਿ ਇੱਥੇ ਹੜ੍ਹਾਂ ਦੀ ਮਾਰ ਵੀ ਕਿਤੇ ਵੱਜੀ ਸੀ। ਸੋ ਤੁਸੀਂ ਸੁਣੋ ਇਹ tarsem jassar ਦੀ ਪੂਰੀ ਵੀਡੀਓ ਤੇ ਇਸ ਵਿੱਚ tarsem jassar ਕੀ ਕਹਿ ਰਿਹਾ ਹੈ। tarsem jassar ਨੇ Punjabi ਇੰਡਸਟਰੀ ਨੂੰ ਬਹੁਤ ਸਾਰੀਆਂ ਇਤਿਹਾਸਿਕ ਫਿਲਮਾਂ ਤੇ ਵਧੀਆ ਵਧੀਆ ਫਿਲਮਾਂ ਦਿੱਤੀਆਂ ਨੇ ਤੇ ਇਸ ਟਾਈਮ ਵੀ ਬਹੁਤ ਵਧੀਆ ਗੱਲ ਕਰ ਰਿਹਾ। ਸੁਣੋ tarsem jassar ਦੀ ਗੱਲ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ। ਸੁਣੋ ਇਹ ਵੀਡੀਓ।
ਜੇ Punjab ਬਾਕੀ ਆਪਾਂ ਥਾਵਾਂ ਤੇ ਜਾ ਕੇ, ਬਾਕੀ ਸੂਬਿਆਂ 'ਚ ਜਾ ਕੇ ਆਪਾਂ ਸਾਰਾ ਕੁਝ ਉਹਨਾਂ ਨੂੰ ਸਾਂਭ ਸਕਦੇ ਹਾਂ, ਇਕੱਠੇ ਹੋ ਸਕਦੇ ਹਾਂ, ਉਦੋਂ ਕਰ ਸਕਦੇ ਹਾਂ, ਤਾਂ ਅੱਜ ਬਹੁਤ ਲੋੜ ਆ Punjab ਨੇ। ਅੱਜ ਆਪਾਂ ਆਪਣੇ ਪਿਓ ਦੀ ਪੱਗ ਸਵਾਰਨੀ ਆ ਤੇ ਉਹ ਇਕੱਲੀ ਸਵਾਰਨੀ ਨਹੀਂ, ਉਹਨੂੰ ਸ਼ਿੰਗਾਰਨਾ ਆਪਾਂ ਚੰਗੀ ਤਰ੍ਹਾਂ, ਪਤਾ ਲੱਗੇ ਵੀ Punjab ਇੱਕ ਐਗਜ਼ਾਮਪਲ ਸੈੱਟ ਹੁੰਦੀ ਆ ਵੀ ਯਾਰ Punjab 'ਚ ਹੜ੍ਹ ਆਏ ਸੀ ਤੇ ਇੰਨੇ ਸਮੇਂ ਤੋਂ ਬਾਅਦ ਇਹ ਪਤਾ ਵੀ ਨਹੀਂ ਲੱਗਣ ਦਿੱਤਾ ਵੀ ਇੱਥੇ ਕਦੇ ਹੜ੍ਹ ਆਏ ਸੀ।